ਇੱਕ ਦਿਨ ਮੈਂ ਬੈਠੀ ਨੇ ਆਪਣੇ ਮੋਬਾਈਲ ਤੋਂ ਮੰਮੀ ਨੂੰ ਇੱਕ ਵੀਡੀਓ ਦਿਖਾਈ। ਉਸ ਵੀਡੀਓ ਵਿੱਚ ਬਹੁਤ ਸਾਰੇ ਸਮਾਜ ਸੇਵੀ ਦਰਖਤਾਂ ਦੇ ਨਾਲ ਘੋਂਸਲੇ ਟੰਗ ਰਹੇ ਸੀ, ਜੋ ਕਿ ਲੱਕੜ ਦੇ ਬਣਾਏ ਹੋਏ ਸੀ। ਚੰਗਾ ਲੱਗ ਰਿਹਾ ਸੀ। ਮੈਂ ਮੰਮੀ ਨੂੰ ਇਹੀ ਕਿਹਾ ਕਿ ਕਿੰਨੀ ਵਧੀਆ ਗੱਲ ਆ ਨਾ, ਕਿੰਨਾ ਸੋਚ ਰਹੇ ਨੇ ਲੋਕ ਇਹਨਾਂ ਪਸ਼ੂ ਪੰਛੀਆਂ ਬਾਰੇ ਕਿ ਧੁੱਪ ਉਹਨਾਂ ਨੂੰ ਵੀ ਲੱਗਦੀ ਆ, ਉਹਨਾਂ ਲਈ ਘੋਂਸਲੇ ਟੰਗ ਰਹੇ ਨੇ। ਮੰਮੀ ਨੇ ਗੰਭੀਰ ਹੋ ਕੇ ਕਿਹਾ ਕਿ ਇਹਦੇ ਵਿੱਚ ਕੀ ਵਧੀਆ ਗੱਲ ਹੈ, ਇਹ ਸਮਝਾ। ਰੱਬ ਨੇ ਪੰਛੀਆਂ ਨੂੰ ਹੁਨਰ ਦਿੱਤਾ ਹੈ, ਉਹ ਖੁਦ ਆਪਣੇ ਘੋਂਸਲੇ ਬਣਾ ਸਕਦੇ ਨੇ। ਉਹਦੇ ਬਾਵਜੂਦ ਇਹ ਖੁਦ ਘੋਂਸਲੇ ਬਣਾ ਕੇ ਟੰਗ ਰਹੇ ਨੇ। ਭਲਾਈ ਦਾ ਕੰਮ ਤਾਂ ਇਹ ਹੁੰਦਾ ਕਿ ਉਹਨਾਂ ਨੂੰ ਘੋਂਸਲੇ ਬਣਾਉਣ ਲਈ ਜਗ੍ਹਾ ਮੁਹੱਈਆ ਕਰਾਉਂਦੇ, ਭਾਵ ਪੇੜ ਪੌਦੇ ਲਾਉਂਦੇ, ਕਿਉਂਕਿ ਹੁਣ ਤੱਕ ਤਾਂ ਦਰਖਤਾਂ ਤੇ ਘੋਂਸਲਾ ਪੰਛੀ ਆਪ ਹੀ ਪਾਉਂਦੇ ਆ ਨਾ, ਕੋਈ ਇਨਸਾਨ ਥੋੜੀ। ਕੁਦਰਤ ਨੇ ਉਹਨਾਂ ਨੂੰ ਇਸ ਕਾਬਿਲ ਬਣਾਇਆ ਹੈ ਕਿ ਉਹ ਆਪਣੇ ਘੋਂਸਲੇ ਬਣਾ ਸਕਣ। ਬਸ ਇੱਥੇ ਲੋੜ ਆ ਤੇ ਦਰਖਤਾਂ ਦੀ, ਜੋ ਕਿ ਅਸੀਂ ਤੇਜ਼ੀ ਨਾਲ ਵੱਢ ਰਹੇ ਹਾਂ। ਮੰਮੀ ਦੀ ਗੱਲ ਨੇ ਕਿਤੇ ਨਾ ਕਿਤੇ ਮੈਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਮੰਮੀ ਕਹਿਣ ਲੱਗੇ ਕਿ ਇਨਸਾਨ ਨੂੰ ਕਈ ਵਾਰ ਸਹਾਰੇ ਹੀ ਮਾਰ ਦਿੰਦੇ ਨੇ। ਜਦੋਂ ਉਹ ਸਹਾਰਿਆਂ ਦੀ ਝਾਕ ਵਿੱਚ ਰਹਿੰਦੇ ਨੇ ਤਾਂ ਖੁਦ ਅਪਾਹਿਜ ਹੋ ਜਾਂਦੇ ਨੇ। ਫਿਰ ਮੰਮੀ ਨੇ ਮੈਨੂੰ ਇੱਕ ਕਹਾਣੀ ਸੁਣਾਈ ਕਿ ਇੱਕ ਵਾਰ ਇੱਕ ਰਾਜਾ ਰਾਤ ਦੇ ਸਮੇਂ ਸ਼ਿਕਾਰ ਖੇਡ ਕੇ ਆਪਣੇ ਰਾਜ ਮਹਿਲ 'ਚ ਆਇਆ। ਰਾਜ ਮਹਿਲ ਦੇ ਬਾਹਰ ਉਹਨੇ ਇੱਕ ਸਿਪਾਹੀ ਨੂੰ ਖੜੇ ਨੂੰ ਦੇਖਿਆ, ਜੋ ਕਿ ਰਾਜ ਮਹਿਲ ਦੀ ਰਾਖੀ ਕਰ ਰਿਹਾ ਸੀ। ਕਿਉਂਕਿ ਠੰਡ ਦਾ ਸਮਾਂ ਸੀ, ਉਹ ਠੰਡ ਨਾਲ ਠੁਰ-ਠੁਰ ਕੰਬ ਰਿਹਾ ਸੀ। ਰਾਜੇ ਨੇ ਉਹਨੂੰ ਦੇਖਿਆ ਤੇ ਉਸ ਨੂੰ ਬੜਾ ਤਰਸ ਆਇਆ ਤੇ ਉਹ ਉਹਦੇ ਕੋਲ ਗਿਆ, ਪੁੱਛਣ ਲੱਗਾ, ਤੂੰ ਰੋਜ਼ ਇੱਥੇ ਰਾਖੀ ਕਰਦਾ ਏਂ? ਉਹਨੇ ਕਿਹਾ, ਹਾਂਜੀ। ਫਿਰ ਉਹਨੇ ਪੁੱਛਿਆ, ਤੈਨੂੰ ਠੰਡ ਨਹੀਂ ਲੱਗਦੀ? ਉਹ ਕਹਿਣ ਲੱਗਾ, ਲੱਗਦੀ ਆ ਜੀ, ਪਰ ਘੱਟ ਮਹਿਸੂਸ ਕਰੀਦੀ ਆ। ਰਾਜੇ ਨੂੰ ਤਰਸ ਆ ਗਿਆ। ਰਾਜਾ ਕਹਿਣ ਲੱਗਾ ਕਿ ਕੋਈ ਮੇਰੇ ਰਾਜ ਵਿੱਚ ਮੇਰੇ ਹੁੰਦੇ ਹੋਏ ਠੰਡ ਨਾਲ ਕੰਬਦਾ ਰਹੇ, ਇਹ ਮੈਨੂੰ ਬਰਦਾਸ਼ਤ ਨਹੀਂ। ਮੈਂ ਹੁਣੇ ਅੰਦਰ ਜਾਣਾ, ਤੇਰੇ ਲਈ ਦੁਸ਼ਾਲਾ ਭੇਜਦਾ। ਰਾਜਾ ਅੰਦਰ ਚਲਾ ਗਿਆ। ਸਿਪਾਹੀ ਬੜਾ ਖੁਸ਼ ਕਿ ਅੱਜ ਤਾਂ ਠੰਡ ਨਹੀਂ ਲੱਗਣੀ, ਰਾਜੇ ਦਾ ਜੋ ਦੁਸ਼ਾਲਾ ਲੈਣਾ ਹੈ।
ਰਾਜਾ ਅੰਦਰ ਗਿਆ ਤੇ ਉਹ ਭੁੱਲ ਗਿਆ, ਉਹਦੇ ਦਿਮਾਗ 'ਚੋਂ ਹੀ ਨਿਕਲ ਗਿਆ ਕਿ ਉਹ ਬਾਹਰ ਕੀ ਵਾਅਦਾ ਕਰਕੇ ਆਇਆ ਹੈ। ਅਗਲੇ ਦਿਨ ਜਦੋਂ ਰਾਜਾ ਰਾਜ ਮਹਿਲ 'ਚੋਂ ਬਾਹਰ ਆਇਆ ਤਾਂ ਕੀ ਦੇਖਦਾ ਹੈ ਕਿ ਉਹ ਸਿਪਾਹੀ ਮਰਿਆ ਪਿਆ ਹੈ। ਪਰ ਮਰਨ ਤੋਂ ਪਹਿਲਾਂ ਉਹਨੇ ਜ਼ਮੀਨ ਤੇ ਲਿਖਿਆ ਹੋਇਆ ਸੀ ਕਿ ਰਾਜਾ ਸਾਹਿਬ, ਇੰਨੇ ਸਾਲ ਹੋ ਗਏ ਮੈਨੂੰ ਇੱਥੇ ਰਾਖੀ ਕਰਦੇ ਨੂੰ, ਅੱਜ ਤੱਕ ਠੰਡ ਨਹੀਂ ਸੀ ਲੱਗੀ, ਪਰ ਜਦੋਂ ਆ ਕੇ ਤੁਸੀਂ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਦੁਸ਼ਾਲਾ ਭੇਜ ਰਹੇ ਹੋ, ਮੈਂ ਉਸ ਦੀ ਉਡੀਕ ਕਰਦਾ ਰਿਹਾ ਤੇ ਮੇਰਾ ਧਿਆਨ ਉੱਧਰ ਹੀ ਲੱਗਿਆ ਰਿਹਾ ਤੇ ਇਸੇ ਵਜ੍ਹਾ ਕਰਕੇ ਮੈਨੂੰ ਠੰਡ ਵੀ ਜ਼ਿਆਦਾ ਲੱਗਣ ਲੱਗ ਗਈ, ਕਿਉਂਕਿ ਮੈਂ ਸਹਾਰਾ ਭਾਲਣ ਲੱਗ ਗਿਆ। ਤੇ ਅੱਜ ਇੰਨੀ ਕੁ ਠੰਡ ਲੱਗ ਰਹੀ ਹੈ ਕਿ ਲੱਗਦਾ ਹੈ ਮੈਂ ਜਹਾਨ ਛੱਡ ਜਾਊਂਗਾ। ਤੇ ਉਹ ਜਹਾਨ ਛੱਡ ਵੀ ਗਿਆ। ਮੰਮੀ ਦਾ ਕਹਿਣਾ ਬਿਲਕੁਲ ਠੀਕ ਸੀ ਕਿ ਕਈ ਵਾਰ ਸਹਾਰੇ ਹੀ ਸਾਨੂੰ ਅਪਾਹਿਜ ਬਣਾ ਦਿੰਦੇ ਨੇ। ਦੇਖਿਆ ਜਾਵੇ ਤੇ ਇਹ ਸਾਡੀ ਗਰੋਥ ਵਿੱਚ ਸਭ ਤੋਂ ਵੱਡਾ ਰੋੜਾ ਹੁੰਦਾ ਹੈ ਜਦੋਂ ਅਸੀਂ ਸਹਾਰੇ ਭਾਲਦੇ ਹਾਂ। ਆਪਣੇ ਬੱਚਿਆਂ ਨੂੰ ਅਸੀਂ ਇੰਡੀਪੈਂਡੈਂਟ ਨਹੀਂ ਹੋਣ ਦਿੰਦੇ। ਜੇ ਕੋਈ ਬੱਚਾ ਖੁਦ ਕੰਮ ਕਰਨ ਲੱਗਦਾ ਹੈ, ਅਸੀਂ ਖੁਦ ਅੱਗੇ ਹੋ ਕੇ ਕਹਿ ਦਿੰਦੇ ਹਾਂ, ਤੂੰ ਰਹਿਣ ਦੇ ਬੇਟਾ, ਮੈਂ ਫੜਾ ਦਿੰਦੀ ਹਾਂ ਤੈਨੂੰ, ਮੈਂ ਕੰਮ ਕਰਕੇ ਦੇ ਦਿੰਦੀ ਹਾਂ। ਐਦਾਂ ਹੀ ਤਾਂ ਬੱਚੇ ਸਹਾਰੇ ਭਾਲਣ ਲੱਗ ਜਾਂਦੇ ਨੇ ਤੇ ਮੁੜ ਕੇ ਉਹਨਾਂ ਕੋਲੋਂ ਉਹ ਕੰਮ ਹੁੰਦਾ ਨਹੀਂ। ਇਹ ਕਿਸੇ ਵੀ ਤਰ੍ਹਾਂ ਗੱਲ ਲਗਾ ਲਓ, ਗੱਲ ਸਹੀ ਹੈ।